ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਮਿਨੀ ਬਲੌਗ ਸਟਾਰਟ ਕਰਨ ਤੇ ਤੁਹਾਨੂੰ ਪਹਾੜ ਦਾ ਬਲੌਗ ਮਿਲੂਗਾ ਜੀ। ਤੇ ਪਰ ਆ ਤੁਹਾਨੂੰ ਬਲੌਗ ਮਿਲੂਗਾ ਮਾਮੀ ਜੀ ਪਹਾੜਾਂ ਵਾਲੇ ਚੈਨਲ ਤੇ। ਤੇ ਤੁਸੀਂ ਵੱਧ ਤੇ ਵੱਧ ਮਾਮੀ ਜੀ ਪਹਾੜਾਂ ਵਾਲੇ ਚੈਨਲ ਨੂੰ ਸਪੋਰਟ ਕਰੋ ਤੇ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਵੀ ਕਰਿਆ ਕਰੋ ਜੀ। ਤੇ ਤੁਹਾਨੂੰ ਅੱਜ ਦੇ ਬਲੌਗ 'ਚ ਮਿਲੂਗਾ ਜੀ ਗੋਭੀ ਦੀ ਸਬਜ਼ੀ ਦੀ ਰੈਸਪੀ। ਤੇ ਉਧਰ ਮੰਮੀ ਜੀ ਉਹਨਾਂ ਨੇ ਪਹਾੜ 'ਚ ਜੋ ਜੋ ਕੰਮ ਕਰੇ, ਮੰਮੀ ਨੇ ਕੱਪੜੇ ਧੋਏ ਸੀਗੇ, ਮਸ਼ੀਨ ਲਾਈ ਸੀਗੀ ਜੀ, ਤੇ ਥੋੜ੍ਹਾ ਜਿਹਾ ਰਸੋਈ ਦਾ ਕੰਮਕਾਰ ਕਰਿਆ ਜੀ ਉਹਨਾਂ ਨੇ। ਤੁਹਾਨੂੰ ਉਹ ਵੀ ਬਲੌਗ 'ਚ ਮਿਲੂਗਾ ਦੇਖਣ ਨੂੰ। ਤੇ ਉਧਰ ਠੰਡ ਹੋ ਗਈ ਹੈ ਜੀ ਬਹੁਤ ਜ਼ਿਆਦਾ, ਤੇ ਤੁਹਾਨੂੰ ਸਾਰਾ ਕੁਝ ਮਿਲੂਗਾ ਜੀ ਦੇਖਣ ਨੂੰ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ। ਤੇ ਚਲੋ ਜੀ, ਤੁਹਾਨੂੰ ਅੱਗੇ ਬਲੌਗ 'ਚ ਦਿਖਾਉਂਦੇ ਆ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਲਾਏ ਕੰਮ ਕੁਮ ਕਰ ਲਿਆ ਜੀ, ਰੋਟੀ ਸਬਜ਼ੀ ਬਣਾ ਲਈ, ਖਾ ਲਈ। ਉੱਧਰ ਮਸ਼ੀਨ ਲਾਈ ਵੀ ਆ, ਨਾਲ ਨਾਲ ਮੈਂ ਕਿਹਾ ਚਾਹ ਬਣਾ ਲਈਏ ਜੀ। ਹੁਣ ਚਾਹ ਬਣਾ ਲਈ ਜੀ, ਚਾਹ ਲੱਗੇ ਦੇਣ ਜੀ ਕਾਕੂ ਨੂੰ ਜੀ। ਲਓ ਜੀ, ਤੁਸੀਂ ਪੀ ਲਓ ਚਾਹ ਗਰਮ ਗਰਮ। ਕੱਪੜੇ ਹੋਏ ਵੇ ਤੇ ਮੈਂ ਕਿਹਾ ਮਸ਼ੀਨ ਲਾ ਕੇ ਕੱਪੜੇ ਧੋ ਲਈਏ, ਧੁੱਪ ਆ ਫਿਰ ਛਾਵਾਂ ਆ ਜਾਂਦੀ ਜੀ। ਨਾਲ ਨਾਲ ਡੰਗਰ ਬੱਕਰੇ ਚੁਗਦੇ ਸਾਡੇ। ਠੰਡ ਦਾ ਮੌਸਮ ਆ ਗਿਆ, ਬਹੁਤ ਠੰਡੀ ਠੰਡੀ ਹਵਾ ਆਉਂਦੀ ਤੀ ਜੀ ਅੰਦਰ। ਇੱਧਰ ਤੇ ਖੁੱਲ੍ਹੀ ਤੀ ਜੀ ਸਾਡੀ ਰਸੋਈ। ਰਸੋਈ ਕਾਹਦੀ ਜੀ, ਇੱਕ ਛੱਪਰ ਟਾਈਪ ਹੀ ਬਣਾਇਆ ਵਾ ਅਸੀਂ ਬਸ ਟਾਈਮ ਪਾਸ ਨੂੰ ਸਮਝੋ। ਫਿਰ ਇੱਧਰ ਤੇ ਖੁੱਲ੍ਹੀ ਤੀ ਜੀ, ਇਹਦੇ 'ਚ ਬਹੁਤ ਠੰਡੀ ਹਵਾ ਆਉਂਦੀ ਤੀ। ਤਾਂ ਅੱਜ ਕਾਕੂ ਦਾ ਡੈਡੀ ਕਹਿੰਦੇ ਕਿਉਂ ਨਾ ਅਸੀਂ ਖਜੂਰ ਲਾਹ ਕੇ, ਅਰੇ ਇਹ ਕਿਆ ਹੁੰਦੀ ਆ ਜੀ, ਬਗੜ ਜੀ, ਆਹ ਦੇਖੋ ਜੀ ਪਈ ਇੱਧਰ ਲੰਬੀ ਲੰਬੀ, ਇਹ ਲਿਆਂਦੀ ਜੀ ਕਾਕੂ ਨੇ ਵੱਢ ਕੇ, ਖਜੂਰ ਛਾਂਗੀ ਇਹਦੇ ਡੈਡੀ ਨੇ। ਹੁਣ ਲੱਗੇ ਵੇ ਜੀ ਉਹ ਦੇਖੋ ਬੰਦ ਕਰਨ। ਆ ਇੱਧਰ ਲੱਕੜਾਂ ਰੱਖੀਆਂ ਵੀ ਆ ਜੀ ਅੱਗ ਸੇਕਣੇ ਨੂੰ। ਤਾਂ ਬਾਕੀ ਤੁਹਾਨੂੰ ਅੰਦਰ ਤੇ ਦਿਖਾਉਂਦੇ ਆ ਹੁਣ ਕਿਸ ਤਰ੍ਹਾਂ ਬੰਦ ਹੋਈ ਰਸੋਈ, ਹਵਾ ਕਿਸ ਤਰ੍ਹਾਂ ਬੰਦ ਹੋਈ। ਆ ਦੇਖੋ ਜੀ, ਦੇਖੋ ਜੀ, ਕਮੈਂਟਾਂ 'ਚ ਦੱਸਿਓ ਜੀ ਕਿਸ ਤਰ੍ਹਾਂ ਦੀ ਬਣੀ ਜੀ ਸਾਡੀ ਰਸੋਈ। ਆ ਦੇਖੋ ਜੀ, ਸਾਰੇ ਖਾਨੇ ਬੰਦ ਹੋ ਗਏ ਜੀ। ਆ ਦੇਖੋ ਜੀ, ਰੱਸੀਆਂ ਨਾਲ ਹੱਥ ਪਾ ਪਾ ਕੇ ਜੀ ਲੱਗੇ ਵੇ ਖਜੂਰ ਨੂੰ ਬੰਨ੍ਹਣ। ਹਜੇ ਟੈਂਪਰੇਰੀ ਜੀ ਹੋਈ ਜੀ, ਇਹਨੂੰ ਵਧੀਆ ਤਰੀਕੇ ਨਾਲ ਫਿਰ ਅੰਦਰ ਤੇ ਆ ਕੇ ਸੈੱਟ ਕਰੂੰਗੇ। ਆ ਦੇਖੋ ਜੀ, ਸਾਰੀ ਕਰਤੀ ਬੰਦ ਜੀ ਉੱਪਰ ਤੱਕ। ਆ ਦੇਖੋ, ਐਨ ਵਧੀਆ, ਹੁਣ ਕੋਈ ਹਵਾ ਨਹੀਂ ਆਣੀ, ਕੋਈ ਠੰਡ ਨਹੀਂ ਆਣੀ, ਨਿੱਘੀ ਰਸੋਈ ਬਣ ਜਾਣੀ। ਆ ਦੇਖੋ ਜੀ, ਆ ਇੱਧਰ ਅਰਬੀ ਰੱਖੀ ਹੈ ਜੀ, ਪੱਟ ਕੇ ਕੁਛ ਖਾ ਗਏ ਸੂਰ ਜੀ ਸਾਡੀ ਅਰਬੀ। ਆਹੀ ਮਿਲੀ ਸਾਨੂੰ ਥੋੜ੍ਹੀ ਜੀ, ਕਿਆ ਕਰਨਾ, ਸੂਰਾਂ ਨੇ ਬਹੁਤ ਕੰਮ ਖਰਾਬ ਕਰਿਆ ਵਾ ਜੀ। ਬਾਕੀ ਤੁਹਾਨੂੰ ਕਾਕੂ ਨਾਲ ਮਿਲਾਉਂਦੇ ਆ ਜੀ।
ਸਤਿ ਸ੍ਰੀ ਅਕਾਲ ਜੀ।
ਆ ਦੇਖੋ ਜੀ, ਕਾਕੂ ਬੈਠਾ ਜੀ, ਲੱਗਿਆ ਵਾ। ਬੁਲਾ ਦੋ ਸਤਿ ਸ੍ਰੀ ਅਕਾਲ, ਹੱਸਦੇ ਕਾਤੇ ਆ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ
ਕਹਿੰਦੇ ਮੈਂ ਭੂਤ ਬਣਿਆ ਵਾ ਜੀ, ਰਸੋਈ ਬੰਦ ਕਰ ਦੇ ਤਾਂ ਹੱਸਣ ਲੱਗੇ ਵੇ ਜੀ। ਨਾ ਮੈਂ ਕਹਿੰਦੇ ਸਿਰ ਪਰ ਪਰਨਾ ਬੰਨਿਆ, ਮੇਰੀ ਟਿੰਡ ਨਿਕਲੀ। ਉਹ ਤਾਂ ਤੁਹਾਨੂੰ ਪਤਾ ਹੈ ਜੀ, ਹੁਣ ਕਿਆ ਕਰੀਏ, ਵਾਲ ਝੜ ਜਾਂਦੇ ਆ ਜੀ। ਆ ਦੇਖੋ ਜੀ, ਐਨ ਬੰਦ ਹੋ ਗਈ ਜੀ। ਆ ਸਾਡਾ ਡੁੱਗੂ ਵੀ ਆ ਗਿਆ ਜੀ ਘੁੰਮ ਫਿਰ ਕੇ। ਆ ਦੇਖੋ ਜੀ, ਇਹ ਵੀ ਦੇਖਦਾ ਜੀ, ਇਹ ਵੀ ਦੇਖਦਾ ਜੀ ਬਗੜ ਕਹੀ ਜੀ ਆ, ਵਧੀਆ ਕਿ ਬੇਕਾਰ ਆ ਜੀ। ਉਧਰ ਆ ਦੇਖੋ ਜੀ, ਨਾਲ ਨਾਲ ਕੱਪੜਿਆਂ ਦੀ ਧੁਆਈ ਵੀ ਹੁੰਦੀ ਹੈ ਜੀ। ਆ ਦੇਖੋ ਜੀ, ਕੱਪੜੇ ਧੋਰ ਹੁੰਦੇ ਆ ਅੱਧੇ, ਹੁਣ ਸੁੱਕਣੇ ਪਾਉਣੇ ਆ ਜੀ ਮਸ਼ੀਨ 'ਚ। ਠੀਕ ਹੀ ਜੀ, ਮਿਲਦੇ ਆ ਜੀ ਤੁਹਾਨੂੰ ਥੋੜੀ ਦੇਰ ਬਾਅਦ ਫੇਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੰਮ ਨਿਬੜ ਗਿਆ, ਗੋਹਾ ਚੱਕ ਲਿਆ, ਡੰਗਰ ਬੰਨ੍ਹਤੇ, ਬਸ ਰਹਿ ਗਏ ਬੱਕਰੇ। ਹੁਣ ਅੱਗ ਬਾਲਤੀ ਜੀ ਇੱਧਰ, ਹੁਣ ਬੈਠ ਕੇ ਮੈਂ ਕਿਹਾ ਥੋੜੀ ਜਿਹੀ ਦੇਰ ਅੱਗ ਸੇਕ ਲਈਏ, ਠੰਡ ਆ, ਹੱਥ ਠੰਡੇ ਹੋ ਜਾਂਦੇ ਆ। ਸੁਣ
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਠੰਡ ਲੱਗੀ ਵੀ ਹੈ।
ਠੰਡ ਹੋ ਗਈ, ਹੁਣ 5 ਵੱਜ ਗਏ।
ਹੁਣ ਧੂਆਂ ਲਾ ਲਿਆ ਜੀ ਅਸੀਂ ਅੱਗ ਸੇਕਣੇ ਨੂੰ, ਧੂਣਾ। ਇੱਧਰ ਸਾਡੀ ਗਾਂ ਖਾਂਦੀ ਆ ਜੀ ਬਾਂਸਾਂ ਦਾ ਘਾਹ, ਬਸ ਇਹ ਖੜੀ ਰਹਿ ਗਈ, ਹੁਣ ਇਹਨੂੰ ਬੰਨਣਾ ਬਸ ਫਿਰ ਜਾਣਾ।
ਉਹ ਉੱਪਰ ਬਣਾ ਬਾਬਿਆਂ ਦੀ ਜੀ ਬਿਲਡਿੰਗ, ਬਾਬਾ ਜੀ ਵਾਲੀ ਦੀ।
ਉਹ
ਉਹ ਦੇਖੋ ਜੀ, ਉੱਪਰ ਮੇਲਾ ਆ ਗਿਆ, ਬਿਲਡਿੰਗ ਬਣ ਰਹੀ ਹੈ ਜੀ ਉੱਪਰ।
ਜੋਹੜ ਜੀ। ਉਹ ਲੱਗੀ ਨਾ ਬਿਲਡਿੰਗ ਬਣਨ ਉੱਪਰ।
ਹਾਂ, ਮੇਲਾ ਆ ਗਿਆ, 1 ਅਪ੍ਰੈਲ ਤੇ ਮੇਲਾ ਸ਼ੁਰੂ ਆ।
ਹਾਂ, ਜੋਹੜ ਜੀ।
ਤਿਆਰੀ ਜੋਰਾਂ ਸ਼ੋਰਾਂ ਤੇ ਲੱਗੀ ਵੀ ਆ ਉੱਪਰ। ਜਾਊਂਗਾ ਜੀ ਜੋੜ ਜੀ ਕਿਸੇ ਦਿਨ, ਜੋੜ ਜੀ ਜਾਊਂਗਾ ਜੀ, ਫਿਰ ਤੁਹਾਨੂੰ ਦਿਖਾਊਂਗਾ ਇੱਥੇ ਸਾਰਾ ਕੁਝ। ਇੱਕ ਦਿਨ ਵੀਡੀਓ ਤੁਹਾਨੂੰ ਪਾਊਂਗਾ ਜੀ। ਜੋੜ ਜੀ ਦੀ ਵੀ ਤਿਆਰੀ ਲੱਗੀ ਵੀ ਹੈ ਜੀ ਜੋਰਾਂ ਸ਼ੋਰਾਂ ਤੇ। ਹੋਰ ਅੱਜ ਦਾ ਦੇਖੋ ਜੀ, ਅੱਜ ਦਾ ਵਿਊ ਚੈੱਕ ਕਰ ਲਓ ਜੀ, ਬਹੁਤ ਵਧੀਆ। ਸ਼ਾਮ ਦਾ ਟਾਈਮ ਆ, 3, 3:30 ਦਾ ਟਾਈਮ ਆ ਜੀ, ਪਰ ਸਾਡੇ ਐ ਹੋ ਗਿਆ ਜਿਸ ਤਰ੍ਹਾਂ 5 ਵੱਜ ਗਏ। ਧੂਆਂ ਧੂਆਂ, ਬੱਦਲਾਂ 'ਚ ਧੁੰਦ, ਛਾਵਾਂ ਹੀ ਛਾਵਾਂ। ਆ ਜਾਓ ਜੀ, ਤੁਸੀਂ ਵੀ ਸੇਕ ਲਓ ਅੱਗ। ਤੁਹਾਡੇ ਤਾਂ ਪਰ ਧੁੱਪ ਹੋਣੀ, ਤੁਸੀਂ ਕਾਹਨੂੰ ਸੇਕਣੀ ਅੱਗ ਜੀ, ਠੰਡ ਤਾਂ ਸਾਡੇ ਆ।
ਪਰੇ ਤਾਂ ਖੜ। ਇੱਥੇ
ਧੂਆਂ ਲੱਗਦਾ। ਲਓ ਜੀ, ਹੁਣ ਖਾ ਲਿਆ ਗਾਇ ਨੇ ਘਾਹ ਬਾਂਸਾਂ ਦਾ, ਹੁਣ ਲੱਗ ਗਈ ਠੰਡ ਵਿਚਾਰੀ ਨੂੰ, ਹੁਣ ਅੰਦਰ ਬੰਨਣਾ ਜੀ ਇਹਨੂੰ। ਚੱਲ ਆ ਜਾ, ਆ ਜਾ ਗੋਰੀ, ਆ ਜਾ, ਆ ਗੋਰੀ, ਚੱਲ, ਆ ਜਾ, ਆ ਜਾ, ਆ ਜਾ ਅੰਦਰ, ਆ ਜਾ, ਰੱਸਾ ਕੱਢ ਲੱਤ ਚੋਂ, ਚੱਲ ਆ ਜਾ, ਲੈ ਆ।
ਨਾ ਕਰਦੀ ਅੱਜ ਜਾਣੇ ਨੂੰ।
ਘਾਹ ਨੂੰ ਚਿੰਬੜੀ ਆ, ਠੰਡ ਹੋ ਗਈ।
ਉੱਧਰ ਮੰਜਾ ਵੀ ਚੱਕ ਹੋ ਗਿਆ ਜੀ।
ਆਪਾਂ ਚਲੇ ਬਾਹਰਲੇ ਦੇਸ਼ ਨੂੰ। ਉਹ ਚੱਕ ਕੇ ਮੰਜਾ ਆਪਣਾ।
ਗਰਦਨ ਨੂੰ ਵਾਲ ਨਾ ਪਾ ਲੈ।
ਇਹ ਇਹ ਲਿਆਏ ਦਾ।
ਦਾਤ। ਹਾਂ, ਦਾਤ ਤਾਂ ਲਿਆਉਂਗੇ ਸੀ। ਆਜਾ ਗੋਰੀ, ਆਜਾ।
ਚੱਲ ਚੱਲ।
ਚੱਲ, ਦਾਤ ਵੀ ਚੱਕ ਲਿਆ ਕਾਕੂ। ਛੇਲੂ ਸਾਡੇ ਗਾਇਬ ਹੋ ਗਏ, ਪਤਾ ਨੀ ਕਿੱਥੇ ਨੂੰ ਚਲੇ ਗਏ।
ਗਾਇਬ ਹੋ ਗਏ।
ਆਓ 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 ਆਓ, ਆਜਾ।
ਇਹ ਦੇਖੋ ਜੀ ਖੱਟੇ।
ਮੇਲੇ ਨੂੰ ਖਿਲਾਉਂਗੇ ਜੀ ਤੁਹਾਨੂੰ ਇਹਨਾਂ ਦਾ ਚਾਰ ਪਾ ਕੇ ਰੱਖੂਗੇ ਹੁਣ। ਜੇ ਪਾਰ ਗਏ ਹੋਏ ਛੇਲੂ ਤੁੜਾ ਦਿਓ ਹਨਾ, ਕਿਤੇ ਹੋਏ ਪਰ ਦਿਖਦੇ ਤਾਂ ਹੈ ਨਹੀਂ। ਆ ਗਏ, ਆ ਗਏ, ਆ ਗਏ, ਆ ਗਏ।
ਉਹ ਆ ਗਏ ਬੱਕਰੇ ਵੀ ਹੈ ਨਾ। ਬੰਨ ਤੇ ਬਲਦ ਤਾਂ।
ਬੰਦ ਨਾ ਕਦੇ ਛੇਲੂ ਅਸੀਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅਤੇ ਅੱਜ ਲੱਗੇ ਅਸੀਂ ਜੀ ਗੋਭੀ, ਮਟਰ ਅਤੇ ਆਲੂ ਪਾ ਕੇ ਬਣਾਉਣ ਗੋਭੀ ਦੀ ਸਬਜ਼ੀ। ਅਤੇ ਆਲੂ ਤੁਹਾਨੂੰ ਪਤਾ ਹੀ ਹੈ, ਸੀਮੂ ਕੱਲ੍ਹ ਵੀ ਮੈਂ ਦਾਲ ਬਣਾਈ ਸੀਗੀ ਅਤੇ ਉਹ ਖਾਂਦੀ ਨਹੀਂ ਹੈਗੀ, ਅਤੇ ਉਹ ਟਿਫਨ 'ਚ ਵੀ ਕੱਲ੍ਹ ਪਰਾਂਠਾ ਹੀ ਲੈ ਗਈ ਸੀਗੀ। ਅਤੇ ਮੈਂ ਹੁਣ ਅੱਜ ਬਣਾਉਣ ਲੱਗੀ ਆਲੂ, ਕਹਿੰਦੀ ਮੈਂ ਤਾਂ ਆਲੂ ਹੀ ਖਾਣੇ ਜੀ। ਅਤੇ ਮੈਂ ਲੱਗੀ ਅੱਜ ਗੋਭੀ, ਮਟਰ ਅਤੇ ਆਲੂ ਬਣਾਉਣ। ਅਤੇ ਇੱਧਰ ਸਾਡਾ ਤੇਲ ਗਰਮ ਹੋ ਗਿਆ ਜੀ। ਅਤੇ ਇਹ 'ਚ ਪਾਵਾਂਗੇ ਜੀ ਜੀਰਾ। ਅਤੇ ਹੁਣ ਪਾਵਾਂਗੇ ਅੱਜ ਗ੍ਰਾਈਂਡ ਕਰਿਆ ਹੋਇਆ ਮਸਾਲਾ।
ਤੇ ਜਿੰਨੀ ਦੇਰ ਤੁਹਾਡਾ ਮਸਾਲਾ ਤਿਆਰ ਹੁੰਦਾ ਹੈ, ਇੱਧਰ ਅਸੀਂ ਧਰੀ ਹੈ ਜੀ ਚਾਹ ਤੇ ਅਦਰਕ ਵਾਲੀ, ਤੇ ਇੱਧਰ ਚਾਹ ਬਣਦੀ ਹੈ। ਤੇ ਇੰਨੀ ਦੇਰ ਅਸੀਂ ਕੱਟੂਗੇ ਜੀ ਟਮਾਟਰ ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਹੁਣ ਇਹ 'ਚ ਪਾਉਂਗੇ ਅਸੀਂ ਹਲਦੀ, ਨਮਕ, ਪਿਸੀ ਹੋਈ ਲਾਲ ਮਿਰਚ। ਹੁਣ ਪਾਉਂਗੇ ਇਹ 'ਚ ਟਮਾਟਰ। ਤੇ ਟਮਾਟਰਾਂ ਨੂੰ ਹਿਲਾਉਣ ਵਾਸਤੇ ਪਾਉਂਗੇ ਇਹ 'ਚ ਪਾਣੀ। ਤੇ ਚਲੋ ਜੀ, ਹੋਈ ਜਾਵੇ ਸਾਡੇ ਟਮਾਟਰ ਐਨ ਬਣ ਕੇ ਭੁੱਜ ਜੂਗੇ ਤੇ ਜਦੋਂ ਤੁਹਾਡਾ ਮਸਾਲਾ ਤਿਆਰ ਹੋ ਜਾਊਗਾ ਤੇ ਪਾਣੀ ਬਿਲਕੁਲ ਸੁੱਕ ਜੂਗਾ ਤੇ ਫਿਰ ਪਾਉਂਗੇ ਅਸੀਂ ਆਲੂ ਤੇ ਫਿਰ ਜਿਹੜੇ ਗੋਭੀ ਆ, ਮਟਰ ਆ ਜੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਇੱਧਰ ਸਾਡਾ ਮਸਾਲਾ ਵੀ ਹੋ ਗਿਆ ਤਿਆਰ ਤੇ ਮਸਾਲੇ ਨੇ ਤੇਲ ਛੱਡਤਾ ਜੀ ਤੇ ਟਮਾਟਰ ਵੀ ਐਨ ਭੁੱਜ ਗਏ ਜੀ। ਤੇ ਹੁਣ ਪਾਉਂਗੇ ਅਸੀਂ ਵਿੱਚ ਆਲੂ।
ਤੇ ਅਰਬੀ ਪਾਤੀ ਸੀਗੀ, ਹੁਣ ਨਾਲ ਹੀ ਪਾ ਦੂੰਗੇ ਜੀ ਗੋਭੀ ਔਰ ਮਟਰ ਵੀ। ਤੇ ਲਓ ਜੀ, ਗੋਭੀ ਤੇ ਮਟਰ ਵੀ ਪਾ ਤੇ ਅਸੀਂ ਜੀ, ਤੇ ਹੁਣ ਇਹਨੂੰ ਹਿਲਾਉਂਗੇ ਜੀ। ਤੇ ਇਹਨੂੰ ਹਿਲਾ ਕੇ ਤਾਂ ਸਾਰੀ ਚੀਜ਼ ਸਾਡੇ ਨਾਲ ਮਿਕਸ ਹੋ ਜੂਗੀ ਹੁਣ। ਤੇ ਲਓ ਜੀ, ਲੱਗ ਗਿਆ ਸਾਡੀ ਗੋਭੀ ਦੀ ਸਬਜ਼ੀ ਨੂੰ ਤੜਕਾ। ਤੇ ਚਲੋ ਹੁਣ ਹੋ ਜੂਗੀ ਬਣ ਕੇ ਤਿਆਰ ਤੇ ਮਿਲੂੰਗੇ ਜੀ ਤੁਹਾਨੂੰ ਫੇਰ।
ਤੇ ਇੱਧਰ ਸਾਡੀ ਚਾਹ ਵੀ ਬਣ ਕੇ ਤਿਆਰ ਹੋ ਗਈ ਤੇ ਇੱਧਰ ਗੋਭੀ ਸਬਜ਼ੀ ਬਣ ਗਈ। ਤੜਕਾ ਲੱਗ ਗਿਆ ਗੋਭੀ ਸਬਜ਼ੀ ਨੂੰ ਤੇ ਬਣੂਗੀ ਉਹ ਵੀ, ਤੇ ਬਣਨੇ ਨੂੰ ਟਾਈਮ ਲੱਗੂਗਾ ਜੀ। ਤੇ ਹੁਣ ਬਣਾਉਂਗੇ ਇਸ ਤੋਂ ਬਾਅਦ ਅਸੀਂ ਰੋਟੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਸਾਡੀ ਗੋਭੀ ਦੀ ਸਬਜ਼ੀ ਬਣ ਕੇ ਹੋ ਗਈ ਜੀ ਤਿਆਰ ਤੇ ਚਾਹ ਵੀ ਬਣ ਗਈ ਸੀਗੀ। ਤੇ ਇੱਧਰ ਮੈਂ ਗਰਮਾ ਗਰਮ ਪ੍ਰਸ਼ਾਦਾ ਬਣਾ ਲਿਆ ਤੇ ਹੁਣ ਮੈਂ ਥੋੜ੍ਹੀ ਜਿਹੀ ਕਰੂੰਗੀ ਰਸੋਈ ਕਲੀਨ। ਤੇ ਨਾਲ ਦੀ ਨਾਲ ਸਿੰਮੂ ਨੂੰ ਚਾਹ ਪਰਾਠਾ ਦੇ ਦਾਂ, ਉਹ ਕਹਿੰਦੀ ਮੈਂ ਚਾਹ ਪਰਾਠਾ ਖਾਣਾ ਸੀਗਾ। ਤੇ ਆਹ ਦੇਖੋ ਸਬਜ਼ੀ ਕਿੰਨੀ ਵਧੀਆ ਬਣੀ ਗੋਭੀ ਦੀ ਜੀ। ਤੇ ਹੁਣ ਮੈਂ ਰਸੋਈ ਕਲੀਨ ਕਰ ਲਵਾਂ ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਲੋ ਜੀ, ਮਿਲੋ ਜੀ ਤਾਜ ਤੇ ਹਰਸਿਮਰਨ ਨਾਲ ਜੀ। ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਕੰਮ ਵੀ ਨਿਬੜ ਗਈ।
ਕੰਮ ਨਿਬੜ ਗਿਆ?
ਹਾਂ।
ਫੇਰ ਕਿਆ ਕਰਨ ਲੱਗਿਆ?
ਅੱਜ ਖੇਲਣ ਲੱਗੀ ਤਾਜ ਨਾਲ।
ਖੇਲਣ ਲੱਗਿਆ ਤਾਜ ਨਾਲ। ਤੇ ਲੋ ਜੀ, ਚੱਲ ਸਿੰਮੂ, ਉਹ ਗਿਰ ਗਏ।
ਕਿਤੇ ਅਸੀਂ
ਤੇ ਲੋ ਮਿਲੋ ਜੀ ਤਾਜ ਨਾਲ।
ਆਈ ਆਈ।
ਤਾਜ, ਹੌਲੀ ਪੁੱਤ, ਸਵਾਰ ਕੇ ਬੋਲੀ। ਹਾਂ, ਚਾਹੇ ਹੌਲੀ ਬੋਲੀਦਾ ਹੁੰਦਾ, ਠੀਕ ਹੈ? ਖੜੇ ਹੋ ਜਾਓ ਉੱਪਰ, ਠੰਡ ਲੱਗ ਜਾਣੀ। ਨਾਲੇ ਪੈਰ 'ਚ ਚੱਪਲ ਪਾ ਲਓ। ਤੇ ਲੋ ਜੀ, ਆ ਲੱਗੇ ਜੀ ਖੇਲਣ। ਤੇ ਲੋ ਜੀ, ਆ ਦੋਨੇ ਲੱਗੇ ਜੀ ਖੇਲਣ। ਤੇ ਮਿਲਦੇ ਆ ਜੀ ਤੁਹਾਨੂੰ ਫੇਰ।